ਇਹ ਸਾਡਾ ਸੰਵਿਧਾਨ ਹਿੰਦੂ ਮੁਸਲਿਮ ਦੀ ਆਗਿਆ ਨਹੀਂ ਦਿੰਦਾ। ਸਾਡਾ ਸੰਵਿਧਾਨ ਲੋਕਾਂ ਨੂੰ ਤੋੜਨ ਦੀ ਆਗਿਆ ਨਹੀਂ ਦਿੰਦਾ।
ਅਸੀਂ ਸਰਕਾਰ ਨਾਲ ਫੈਸਲਾ ਕਰਕੇ ਆਏ ਸੀ, ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ। ਕਈ ਵਾਰ ਸਰਕਾਰਾਂ ਨੂੰ ਵੀ ਇਹ ਭੁਲੇਖਾ ਪੈ ਗਿਆ ਸੀ ਵੀ ਇਹਨਾਂ ਕੋਲ ਬੰਦੇ ਨਹੀਂ ਅੱਜ ਨਹੀਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੱਡਾ ਸੰਘਰਸ਼ ਵਿੱਢ ਦੇਵਾਂਗੇ।
ਜਦੋਂ 26 ਜਨਵਰੀ 1950 ਨੂੰ ਪਹਿਲੀ ਵਾਰੀ ਇਹ ਗਣਤੰਤਰ ਲਾਗੂ ਹੋਇਆ, ਸੰਵਿਧਾਨ ਦੇਸ਼ ਦਾ ਲਾਗੂ ਹੋਇਆ, ਤਾਂ 2 ਸਾਲ ਲਗਾਤਾਰ ਕਿਸਾਨਾਂ ਨੂੰ ਤਰਜੀਹ ਦਿੱਤੀ ਗਈ। ਉਹ ਤੋਂ ਬਾਅਦ ਸਰਕਾਰਾਂ ਨੇ ਕਿਸਾਨ ਨੂੰ ਭੁਲਾਤਾ ਔਰ ਉਹਨਾਂ ਨੇ ਡਿਫੈਂਸ ਨੂੰ ਅੱਗੇ ਲੈ ਆਂਦਾ, ਆਪਣੀ ਤਾਕਤ ਦਿਖਾਉਣੀ ਸ਼ੁਰੂ ਕਰ ਦਿੱਤੀ। ਇਸ ਦੇਸ਼ ਦਾ ਸਭ ਤੋਂ ਵੱਡਾ ਵਰਗ ਜੇ ਹੈ ਤਾਂ ਕਿਸਾਨ ਔਰ ਇੱਥੇ ਦਾ ਖੇਤ ਮਜ਼ਦੂਰ ਹੈ, ਤੇ ਇਹਨੂੰ ਇਗਨੋਰ ਕਰਕੇ ਗਰੀਬੀ ਵੱਲ ਧੱਕਿਆ ਗਿਆ। ਸਾਰੀਆਂ ਪਾਲਿਸੀ ਜਿਹੜੀਆਂ ਕਾਰਪੋਰੇਟ ਹਾਊਸਿਸ ਦੇ ਹੱਕ 'ਚ ਘੜੀਆਂ ਗਈਆਂ। ਅੱਜ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਹਾਊਸਿਸ ਦਾ ਵਿਰੋਧ ਹੋ ਰਿਹਾ ਹੈ। ਫਰਾਂਸ ਵਿੱਚ ਐਜੀਟੇਸ਼ਨ ਹੈ, ਜਰਮਨੀ 'ਚ ਐਜੀਟੇਸ਼ਨ ਹੈ, ਹਾਲੈਂਡ 'ਚ ਐਜੀਟੇਸ਼ਨ ਹੈ, ਪੋਲੈਂਡ 'ਚ ਐਜੀਟੇਸ਼ਨ ਹੈ, ਸਾਰੀ ਦੁਨੀਆ 'ਚ ਕਾਰਪੋਰੇਟ ਦਾ ਵਿਰੋਧ ਹੋ ਰਿਹਾ ਹੈ। ਇਹ ਕਾਰਪੋਰੇਟਾਈਜੇਸ਼ਨ ਦੀ ਵਜ੍ਹਾ ਕਰਕੇ ਸਾਰੀ ਜਿਹੜਾ ਕਿਸਾਨੀ ਨੂੰ ਪਿੱਛੇ ਧੱਕਿਆ ਗਿਆ ਹੈ। ਇਹਦੇ ਵਿਰੋਧ 'ਚ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਵੀ ਸਾਡਾ ਸੰਵਿਧਾਨ ਕਹਿੰਦਾ ਇੱਥੇ ਸਾਰੇ ਬਰਾਬਰ ਨੇ। ਇਹ ਸਾਡਾ ਸੰਵਿਧਾਨ ਹਿੰਦੂ ਮੁਸਲਿਮ ਦੀ ਆਗਿਆ ਨਹੀਂ ਦਿੰਦਾ। ਸਾਡਾ ਸੰਵਿਧਾਨ ਲੋਕਾਂ ਨੂੰ ਤੋੜਨ ਦੀ ਆਗਿਆ ਨਹੀਂ ਦਿੰਦਾ, ਇਹ ਲੋਕਾਂ ਨੂੰ ਜੋੜਨ ਦੀ ਆਗਿਆ ਦਿੰਦਾ। ਸੋਸ਼ਲਿਸਟਿਕ ਪੈਟਰਨ ਦੀ ਸਾਡੇ ਸੰਵਿਧਾਨ ਵਿੱਚ ਮੁੱਢਲੀ ਗੱਲ ਲਿਖੀ ਹੋਈ ਹੈ, ਜਿਹੜੀ ਇਸ ਸਰਕਾਰ ਨੇ ਬਿਲਕੁਲ ਹੀ ਅੱਖੋਂ ਪਰੋਖੇ ਕਰ ਦਿੱਤੀ। ਔਰ ਮੈਂ ਸਮਝਦਾ ਵੀ ਇਹ ਦੇਸ਼ ਲਈ ਘਾਤਕ ਹੈ। ਲੋਕਾਂ ਨੂੰ, ਇੱਥੇ ਦੇ ਲੋਕਾਂ ਨੂੰ ਸੋਚਣਾ ਪਏਗਾ, ਜਿਹੜੀਆਂ ਤਾਕਤਾਂ ਲੋਕਾਂ ਦੇ ਮੁੱਦਿਆਂ ਤੇ ਗੱਲ ਨਹੀਂ ਕਰਦੀਆਂ, ਅੱਜ ਉਹ ਹਿੰਦੂ ਮੁਸਲਿਮ ਦੀ ਗੱਲ ਕਰਦੇ ਨੇ, ਗਰੀਬੀ ਦੀ ਗੱਲ ਨਹੀਂ ਕਰਦੇ, ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਨਹੀਂ ਕਰਦੇ, ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਨਹੀਂ ਕਰਦੇ, ਇੱਥੇ ਦੀ ਅਨਐਮਪਲੋਇਮੈਂਟ ਦੀ ਗੱਲ ਨਹੀਂ ਕਰਦੇ, ਇੱਥੇ ਦੀ ਮਹਿੰਗਾਈ ਦੀ ਗੱਲ ਨਹੀਂ ਕਰਦੇ। ਇਹਨਾਂ ਗੱਲਾਂ ਨੂੰ ਛੱਡ ਕੇ ਉਹ ਲੋਕ ਗੱਲਾਂ ਕਰ ਰਹੇ ਨੇ ਰਾਮ ਮੰਦਿਰ ਦੀਆਂ, ਉਹ ਗੱਲਾਂ ਕਰਦੇ ਨੇ ਬਾਬਰੀ ਮਸਜਿਦ ਦੀਆਂ। ਉਹ ਲੋਕ ਹਿੰਦੂ ਔਰ ਮੁਸਲਿਮ ਨੂੰ ਤੋੜਨ ਦੀ ਗੱਲ ਕਰਦੇ ਨੇ। ਇਹ ਦੇਸ਼ ਦੇ ਹਿੱਤ ਵਿੱਚ ਤੁਕਾ ਹੀ ਨਹੀਂ। ਅਸੀਂ ਐਸਕੇਐਮ ਵੱਲੋਂ ਅੱਜ ਇਹ ਜਿਹੜੀ ਟਰੈਕਟਰ ਪਰੇਡ ਕਰ ਰਹੇ ਹਾਂ, ਇਹਦਾ ਮਕਸਦ ਅਸਲੀ ਜਿਹੜਾ ਗਣਤੰਤਰ ਹੈ ਉਹ ਸਾਬਤ ਕਰਨਾ ਹੈ। ਅਸਲੀ ਗਣਤੰਤਰ ਕਿਸਾਨਾਂ ਔਰ ਮਜ਼ਦੂਰਾਂ ਨਾਲ ਬਣਦਾ ਹੈ। ਅਸਲੀ ਗਣਤੰਤਰ ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਅਹਿਦ ਲੈਣ ਨਾਲ ਬਣਦਾ ਹੈ। ਅੱਜ ਸਰਕਾਰਾਂ ਨੂੰ ਅਹਿਦ ਲੈਣਾ ਚਾਹੀਦਾ ਸੀ ਵੀ ਉਹ ਦੇਸ਼ ਵਿੱਚੋਂ ਜਿਹੜੇ 76 ਸਾਲ ਵਿੱਚ ਗਰੀਬੀ ਨਹੀਂ ਦੂਰ ਕਰ ਸਕੇ, ਆਪਣੀਆਂ ਨਾਲਾਇਕੀਆਂ ਨੂੰ ਉਹ ਮੰਨਦੇ ਔਰ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਵੱਲ ਵਧਦੇ। ਅਸੀਂ ਇਹਦੇ ਤੇ ਅੱਜ ਸਾਰੇ ਦੇਸ਼ ਵਿੱਚ 500 ਜ਼ਿਲ੍ਹਿਆਂ ਵਿੱਚ ਤੇ ਪੰਜਾਬ ਵਿੱਚ ਘੱਟੋ ਘੱਟ 100 ਥਾਵਾਂ ਤੇ ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਟਰੈਕਟਰ ਮਾਰਚ ਕਰ ਰਹੇ ਹਾਂ। ਅਸੀਂ ਸਾਰੇ ਇਹ ਵੀ ਸਾਬਤ ਕਰ ਰਹੇ ਹਾਂ ਕਿ ਕਿਸਾਨ ਇਕਮੁੱਠ ਹੈ, ਕਿਸਾਨ ਵਿੱਚ ਕੋਈ ਫਰਕ ਨਹੀਂ। ਕਿਸਾਨ ਕਿਸਾਨ ਨੂੰ ਗੁੰਮਰਾਹ ਵੀ ਕਰ ਰਹੇ ਨੇ ਕੁਝ ਲੋਕ, ਗੁੰਮਰਾਹ ਵੀ ਨਹੀਂ ਹੋਏਗਾ ਕਿਸਾਨ। ਤੇ ਇਹ ਜਿਹੜੀ ਲੜਾਈ ਹੈ ਇਕੱਠੇ ਹੋ ਕੇ ਲੜਾਂਗੇ। ਔਰ ਜੇ ਭਾਰਤ ਸਰਕਾਰ ਹਰ ਸਾਲ 2.5 ਤੋਂ 3 ਲੱਖ ਕਰੋੜ ਰੁਪਈਆ ਕਾਰਪੋਰੇਟ ਹਾਊਸਿਸ ਦਾ ਕਰਜ਼ਾ ਮਾਫ ਕਰ ਸਕਦੀ ਹੈ, ਇੱਥੇ ਕਿਸਾਨਾਂ ਔਰ ਮਜ਼ਦੂਰਾਂ ਦਾ ਕਿਉਂ ਨਹੀਂ? ਇਹ ਸਵਾਲ ਖੜਾ ਹੁੰਦਾ ਹੈ। ਅੱਜ ਅਸੀਂ ਇਹ ਸਵਾਲ ਖੜੇ ਕਰਕੇ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕਰ ਰਹੇ ਹਾਂ। ਸਰਕਾਰ ਨੂੰ ਦੀ ਮੈਂ ਸਮਝਦਾ ਇੱਕ ਤਰ੍ਹਾਂ ਦੀ ਉਹਨਾਂ ਦੇ ਮੂੰਹ ਤੇ ਚਪੇੜ ਹੈ ਵੀ ਲੋਕ ਉਹਨਾਂ ਦੇ ਨਾਲ ਹੈ ਨਹੀਂ, ਸਿਰਫ ਸਰਕਾਰੀ ਤੰਤਰ ਜਿਹੜਾ ਉਹ ਦਿਖਾਵਾ ਕਰਦਾ ਹੈ। ਤੇ ਅੱਜ ਦਾ ਜਿਹੜਾ ਮੰਤਵ ਹੈ, ਅਸਲੀ ਮੰਤਵ ਉਹ ਇਹੀ ਹੈ।
ਬਹੁਤ ਮਾਰਚ ਕੱਢਿਆ ਜਾ ਰਿਹਾ।
ਅੱਜ ਜਿਹੜਾ 26 ਜਨਵਰੀ ਨੂੰ ਐਸਕੇਐਮ ਦਾ ਫੈਸਲਾ ਸੀ, ਇਹ 'ਚ ਅਸੀਂ 32 ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਫੈਸਲਾ ਲਿਆ ਸੀ ਵੀ ਸਾਰੇ ਦੇਸ਼ ਦੇ ਵਿੱਚ 500 ਜਗ੍ਹਾ ਤੇ ਟਰੈਕਟਰ ਮਾਰਚ ਅੱਜ ਕੀਤਾ ਜਾਊ ਤੇ ਪੰਜਾਬ ਦੇ ਵਿੱਚ 100 ਜਗ੍ਹਾ ਤੇ ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਇਹ ਟਰੈਕਟਰ ਮਾਰਚ ਅਸੀਂ ਕਰ ਰਹੇ ਹਾਂ, ਕਿਉਂਕਿ ਅਸੀਂ ਸਰਕਾਰ ਨਾਲ ਫੈਸਲਾ ਕਰਕੇ ਆਏ ਸੀ, ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ। ਉਹਦੇ 'ਚ ਸਾਡੀ ਐਮਐਸਪੀ ਦੀ ਮੰਗ ਅਧੂਰੀ ਰਹਿ ਗਈ ਸੀ, ਜਿਹੜੀ ਸਰਕਾਰ ਨੇ ਇੰਨਾ ਸਮੇਂ 'ਚ ਸਾਡੀ ਉਹ ਪੂਰੀ ਨਹੀਂ ਕੀਤੀ, ਨਾ ਉਹਦੇ ਵੱਲ ਤਵੱਜੋ ਦਿੱਤੀ ਆ। ਉਸ ਤੋਂ ਬਾਅਦ ਜਿਹੜੀ ਸਾਡੀ ਕਰਜ਼ਾ ਮਾਫੀ ਦੀ ਯੋਜਨਾ ਸੀ, ਕਿਉਂਕਿ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਿਸਾਨਾਂ ਤੇ ਚੜ੍ਹਿਆ। ਅਸੀਂ ਕਿਹਾ ਸਾਡੇ ਨਾਲ ਬੈਠ ਕੇ ਹਿਸਾਬ ਕਰ ਲਵੋ, ਸਾਡੇ ਪੈਸੇ ਨਿਕਲ ਆਉਣਗੇ, ਸਾਰਾ ਕਰਜ਼ਾ ਮਾਫੀ ਦੀ ਗੱਲ ਆ। ਫਿਰ ਸਰਕਾਰ ਨੇ ਕਿਹਾ ਸੀ ਵੀ 2024 ਚ ਆਮਦਨ ਦੁੱਗਣੀ ਕਰ ਦੇਵਾਂਗੇ, ਨਾ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਆ ਤੇ ਨਾ ਹੀ ਸਾਨੂੰ C2 + 50% ਦੇ ਹਿਸਾਬ ਨਾਲ ਸਵਾਮੀਨਾਥਨ ਦੇ ਮੁਤਾਬਕ ਸਾਨੂੰ ਭਾਅ ਮਿਲੇ ਨੇ। ਉਹਦੇ ਰੋਸ ਵਜੋਂ ਸਰਕਾਰ ਨੂੰ ਜਗਾਉਣ ਲਈ, ਕਿਉਂਕਿ ਸਰਕਾਰ ਦਾ ਵੀ ਸਮਾਂ ਪੂਰਾ ਹੋ ਗਿਆ, ਸਰਕਾਰ ਵੱਡੇ ਵੱਡੇ ਜੁਮਲੇ ਕਰਦੀ ਆ, ਇਹ ਵਾਅਦੇ ਕਰ ਲੈਂਦੀ ਆ ਪਰ ਵਾਅਦੇ ਨਿਭਾਉਂਦੀ ਨਹੀਂ। ਉਹਨਾਂ ਨੂੰ ਜਗਾਉਣ ਲਈ ਕਈ ਵਾਰ ਸਰਕਾਰਾਂ ਨੂੰ ਵੀ ਇਹ ਭੁਲੇਖਾ ਪੈ ਗਿਆ ਸੀ ਵੀ ਇਹਨਾਂ ਕੋਲ ਬੰਦੇ ਨਹੀਂ। ਅੱਜ ਅਸੀਂ ਇਹ ਵੀ ਦਿਖਾਉਣ ਲੈ ਕੇ ਆਏ ਆ ਵੀ ਉਵੇਂ ਹੀ ਟਰੈਕਟਰ ਜਿਵੇਂ ਅੱਗੇ ਸਾਡੇ ਕੋਲ ਅੰਦੋਲਨ ਵੇਲੇ ਗਿਆ ਸੀ, ਉਵੇਂ ਹੀ ਟਰੈਕਟਰ ਅੱਜ ਤੁਸੀਂ ਸਮਰਾਲੇ 'ਚ ਹਜ਼ਾਰਾਂ ਟਰੈਕਟਰ ਦੇਖ ਲਓਗੇ। ਸਾਰੀਆਂ ਜਥੇਬੰਦੀਆਂ ਨੇ ਉਵੇਂ ਹੀ ਸਾਰੇ ਜ਼ਿਲ੍ਹਿਆਂ ਤਹਿਸੀਲਾਂ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਇਹ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਜਗਾਉਣ ਲੱਗਾ ਵੀ ਫੌਰੀ ਤੌਰ ਤੇ ਸਾਡੀਆਂ ਮੰਗਾਂ ਤੇ ਗੌਰ ਕਰੋ, ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੱਡਾ ਸੰਘਰਸ਼ ਵਿੱਢ ਦੇਵਾਂਗੇ। ਤੇ 16 ਫਰਵਰੀ ਨੂੰ ਅਸੀਂ ਜਿਹੜਾ ਦੇਸ਼ ਬੰਦ ਦਾ ਵੀ ਉਹ ਸੱਦਾ ਦਿੱਤਾ ਹੋਇਆ ਐਸਕੇਐਮ ਨੇ, ਉਹਦੇ ਤੇ ਵੀ ਫੁੱਲ ਚੜਾਵਾਂਗੇ ਤੇ 28 ਤਰੀਕ ਨੂੰ ਅਸੀਂ ਲੁਧਿਆਣੇ ਦੇ ਵਿੱਚ ਐਸਕੇਐਮ ਦੀ ਜਿਹੜੀ ਆ ਮੀਟਿੰਗ ਸੱਦ ਲਈ।